ਜੈ ਸ਼੍ਰੀ ਰਾਮ। ਅਯੋਧਿਆ ਦੇ ਵਿੱਚ ਮੰਦਿਰ ਬਣ ਰਿਹਾ ਰਾਮ ਭਗਵਾਨ ਜੀ ਦਾ ਜਿਹੜਾ, ਉਹਦਾ ਮਹਾਂ ਉਤਸਵ ਬਾਈ ਤਰੀਕ ਨੂੰ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਸਾਰੇ ਹੀ ਦੇਸ਼ ਵਾਸੀਆਂ ਵੱਲੋਂ ਮਨਾਇਆ ਜਾ ਰਿਹਾ ਹੈ। ਉਸ ਵਾਸਤੇ ਸਾਰੇ ਹੀ ਦੇਸ਼ ਵਾਸੀਆਂ, ਸ਼ਹਿਰ ਨਿਵਾਸੀਆਂ ਵੱਲੋਂ, ਦੀ ਯੰਗ ਮੈਨ ਰਾਮਾ ਕ੍ਰਿਸ਼ਨਾ ਕਲੱਬ ਦੇ ਵੱਲੋਂ ਮੈਂ ਚੇਅਰਮੈਨ ਵਿਜੇ ਸ਼ਰਮਾ ਵਧਾਈ ਦਿੰਦਾ, ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਜੋ ਇਹ ਮੰਦਿਰ ਬਣ ਕੇ ਤਿਆਰ ਹੋ ਚੁੱਕਾ ਹੈ। ਬਾਈ ਤਰੀਕ ਨੂੰ ਰਾਮ ਲੱਲਾ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਮੁੱਖ ਰੱਖਦੇ ਹੋਏ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਰਾਤ ਨੂੰ ਦੀਪਮਾਲਾ ਕੀਤੀ ਜਾਵੇ ਤੇ ਆਤਿਸ਼ਬਾਜ਼ੀ ਚਲਾਈ ਜਾਵੇ, ਇਸ ਵਿੱਚ ਸਾਰਿਆਂ ਦਾ ਸਹਿਯੋਗ ਪੈ ਸਕੇ। ਸਾਰੇ ਸ਼ਹਿਰ ਨਿਵਾਸੀਆਂ ਨੂੰ ਸੱਦਾ ਪੱਤਰ ਵੀ ਦਿੱਤੇ ਜਾ ਚੁੱਕੇ ਨੇ ਹਰ ਸੰਸਥਾ ਵੱਲੋਂ, ਧਾਰਮਿਕ ਸੰਸਥਾ ਵੱਲੋਂ। ਆਪ ਜੀ ਨੂੰ ਸਭ ਨੂੰ ਫਿਰ ਬੇਨਤੀ ਆ ਕਿ ਵੱਧ ਤੋਂ ਵੱਧ ਦੀਪਮਾਲਾ ਕਰਕੇ ਪ੍ਰਭੂ ਰਾਮ ਜੀ ਦੇ ਪੁੰਨ ਆਸ਼ੀਰਵਾਦ ਦੇ ਭਾਗੀ ਬਣੋ। ਜੈ ਸ਼੍ਰੀ ਰਾਮ।